ਉਹ ਕਾਹਤੋਂ ਲਾਈਆਂ ਯਾਰ ਇਹਨੂੰ?
ਹਾਂਜੀ, ਇਹ ਇੱਕ ਤਾਂ ਪਹਿਲੇ ਲੱਗੀ ਸੀ, ਮੁੜ ਕੇ ਫਿਰ ਸਾਨੂੰ ਲੋੜ ਪੈ ਗਈ ਟਰਾਲੀ ਦੀ, ਫਿਰ ਹੁਣ ਫਿਰ ਸਪੈਸ਼ਲ ਲਵਾਉਣੀ ਪਈ ਇਹ।
ਹੁੱਕ ਦੋ ਕਾਹਤੋਂ ਲਾਈਆਂ? ਪਹਿਲਾਂ ਇਹਨੂੰ ਆਹ ਸੀਗੀ।
ਹਾਂਜੀ ਹਾਂਜੀ, ਪਹਿਲਾਂ ਰੀਜਨਲ ਹਾਈ ਆ।
ਅੱਛਾ, ਕੰਪਨੀ ਵੱਲੋਂ ਫੋਰਡ ਨੂੰ ਆਹ ਵਾਲੀ ਹੁੱਕ ਆਉਂਦੀ ਆ।
ਨਹੀਂ, ਇਹ ਵੀ ਲਵਾਈ ਹੋਈ ਆ, ਇਹ ਲਵਾਈ ਹੋਈ ਆ ਇਹ।
ਅੱਛਾ, ਇਹ ਵੀ ਲਵਾਈ ਆ।
ਹਾਂਜੀ।
ਓਕੇ।
ਹਾਂਜੀ।
ਇਹ ਤੁਸੀਂ ਉਹ ਹਿਸਾਬ ਕਿਤਾਬ ਕਰਤਾ ਨਾ, ਹੁੱਕ ਅੱਜ ਕੱਲ੍ਹ ਚੇਂਜ ਹੁੰਦੀਆਂ ਨੇ, ਤੁਸੀਂ ਉੱਪਰ ਵੀ ਲਵਾਤੀ ਥੱਲੇ ਵੀ, ਵੀ ਦੋਨੇ ਜਗ੍ਹਾ ਕੰਮ ਆ ਜੀ।
ਹਾਂਜੀ ਹਾਂਜੀ ਹਾਂਜੀ, ਦੋਨੇ ਜਗ੍ਹਾ ਕੰਮ ਆ। ਹਾਂਜੀ ਭਾਜੀ, ਇੱਕ ਤਾਂ ਗਾਟੇ ਵਾਲੀਆਂ ਟਰਾਲੀਆਂ ਜਿਹੜੀਆਂ ਮੱਛੀ ਗਾਟੇ ਵਾਲੀਆਂ, ਉਹ ਤਾਂ ਪੈਂਦੀਆਂ ਹੀ ਥੱਲੇ ਆ, ਉਹ ਤਾਂ ਪੈਣੀਆਂ ਥੱਲੇ ਆ।
ਹੂੰ ਹੂੰ
ਉਹ ਉੱਦਾਂ ਫਿਰ ਜੇ ਕਿਤੇ ਮੇਲੇ ਮੂਲੇ ਤੇ ਜਾਣਾ, ਜਿਹੜੀਆਂ ਸਿੰਪਲ ਗਾਟੇ ਵਾਲੀਆਂ ਉਹ ਉੱਤੇ ਪੈ ਜਾਂਦੀਆਂ।
ਉਹ ਉੱਤੇ ਪਈ।
ਦੋਨੇ ਕੰਮ ਦਿੰਦਾ ਇਹ।
ਬ੍ਰੇਕਾਂ ਦਾ ਕਿਵੇਂ ਆ?
ਬ੍ਰੇਕਾਂ ਦਾ ਭਾਜੀ ਓਕੇ ਕਰਤੀਆਂ ਹੁਣ ਇਹਦੀਆਂ।
ਪੂਰਾ ਵਧੀਆ ਰੁਕ ਜਾਂਦਾ?
ਹੋਰ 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 ਥਾਂ ਰੁਕ ਜਾਂਦਾ ਭਾਜੀ।
ਬ੍ਰੇਕਾਂ ਤੇ ਕਿੰਨੇ ਕੁ ਰੁਪਈਏ ਲੱਗਦੇ ਆ ਜੀ? ਆਈਡੀਆ ਜਾਂ ਦੱਸਣਾ ਹੋਵੇ ਵੈਸੇ ਤਾਂ ਚਲੋ।
ਕੱਲੀਆਂ ਬ੍ਰੇਕਾਂ ਦਾ ਭਾਜੀ, ਬ੍ਰੇਕਾਂ ਦਾ ਭਾਜੀ ਲੱਗਾ ਹੀ ਜਾਂਦਾ ਆ ਉਹੀ 26-27 ਕੁ ਹਜ਼ਾਰ ਰੁਪਈਆ, ਵਿੱਚੇ ਮਿਹਨਤ ਵਿੱਚੇ ਬ੍ਰੇਕਾਂ ਪਾ ਕੇ।
ਹੂੰ। ਪੂਰਾ ਪੂਰਾ ਐਨ ਓਕੇ ਕਰਕੇ।
ਹਾਂ, ਓਕੇ ਕਰਕੇ ਭਾਜੀ 27 ਕੁ ਹਜ਼ਾਰ ਰੁਪਈਆ ਲੱਗ ਜਾਂਦਾ ਭਾਜੀ।
ਜਿੱਦਾਂ ਵੀਰੇ ਹੁਣ ਤੈਨੂੰ ਪੂਰਾ ਇਹਦੇ ਬਾਰੇ ਪਤਾ ਲੱਗ ਗਿਆ ਹਨਾ, ਅੱਜ ਕੱਲ ਨੰਨੂ ਆ ਜਾ ਇੱਧਰ, ਜਿਵੇਂ ਅੱਜ ਆ ਜਾਓ ਵੀਰੇ ਤੁਸੀਂ ਵੀ, ਜਿੱਦਾਂ ਅੱਜ ਕੱਲ ਹੁਣ ਕੀ ਚੱਲਦਾ ਪਿਆ ਆ, ਸ਼ੋਅ ਖੋਲ ਲਵਾਂ ਇਹਦੇ ਕੁਛ?
ਹਾਂਜੀ ਭਾਜੀ। ਹਾਂਜੀ, ਖੋਲ ਲਓ ਭਾਜੀ, ਖੋਲ ਲਓ, ਖੋਲ ਲਓ।
ਜਿੱਦਾਂ ਅੱਜ ਕੱਲ ਕੀ ਰਿਵਾਜ ਚੱਲਦਾ ਪਿਆ ਵੀ ਪੰਪ ਮੋਡੀਫਾਈ ਕਰ ਲਓ ਤੇ ਟਰਬੋ ਲਾ ਲਓ।
ਹਾਂਜੀ ਹਾਂਜੀ, ਇਹ ਬਿਨਾਂ ਟਰਬੋ ਤੋਂ ਭਾਜੀ।
ਇਹ ਤਾਂ ਬਿਨਾਂ ਟਰਬੋ ਤੋਂ ਆ ਨਾ? ਹਾਂ
ਟਰਬੋ ਇਹਦਾ ਹੈਗਾ ਆ ਭਾਜੀ, ਲਿਆਂਦਾ ਆ, ਪਰ ਲਾਉਣਾ ਨਹੀਂ ਭਾਜੀ,
ਹਾਂ। ਕਿਉਂ
ਉਹ ਭਾਜੀ ਘਾਟਾ ਆ ਉਹਦੇ ਵਿੱਚ।
ਘੱਟ ਆ?
ਹਾਂਜੀ, ਉੱਦਾਂ ਲਾ ਲੈਂਦੇ ਆ ਪਰ ਨਹੀਂ ਭਾਜੀ, ਉਹ ਏਜੰਸੀ ਵਾਲੇ ਭਾਜੀ ਫੁੱਦੂ ਥੋੜੀ ਆ ਜਿਹੜੇ ਭਾਜੀ ਸਿੰਪਲ ਪਹਿਲਾਂ ਦਿੰਦੇ।
ਲਾ ਲੈਂਦੇ ਆ, ਮੈਂ ਤਾਂ ਹੀ ਪੁੱਛਿਆ। ਚਲੋ ਉਹ ਵੀ ਗੱਲ ਮੰਨ ਗਏ।
ਹਾਂਜੀ, ਇਹ ਭਾਜੀ ਏਅਰ ਕਲੀਨਰ ਉਹ ਫਿਰ ਸ਼ੋਅ ਜਦੋਂ ਰੰਗ ਕਰਾਈ ਸੀਗੀ, ਇਹ ਫਿਰ ਸੁੱਕਾ ਲਾਤਾ, ਪਹਿਲਾਂ ਇਹਨੂੰ ਤੇਲ ਵਾਲਾ ਲੱਗਾ ਸੀਗਾ, ਇਹ ਫਿਰ ਸੁੱਕਾ ਲਾਇਆ ਭਾਜੀ ਇਹਨੂੰ।
ਤੇ ਆਹ ਕਾਹਤੋਂ ਲਾਇਆ? ਹਾਂ, ਓਕੇ। ਸੁੱਕੇ ਦਾ ਜ਼ਿਆਦਾ ਬੈਨੀਫਿਟ ਆ ਜਾਂ ਤੇਲ ਵਾਲੇ?
ਇਹ ਨਾ ਭਾਜੀ ਸਾਇਲੈਂਟ ਹੋ ਜਾਂਦਾ ਟਰੈਕਟਰ, ਸਾਇਲੈਂਟ ਹੋ ਜਾਂਦਾ ਇਹਨਾਂ।
ਅੱਛਾ, ਵੀ ਇਹਦੇ ਨਾਲ ਆਵਾਜ਼ 'ਚ ਫਰਕ ਪੈਂਦਾ।
ਪੈਂਦਾ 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 ਭਾਜੀ।
ਓਕੇ।
ਹਾਂਜੀ,
ਇਹਦੇ ਪੰਪ ਦੀ ਵੀ ਕੋਈ ਮੋਡੀਫਿਕੇਸ਼ਨ ਕਰਾਈ ਕਿ ਨਹੀਂ?
ਇਹ ਭਾਜੀ ਆਪਾਂ ਪਹਿਲਾਂ ਕਰਾਈ ਸੀਗੀ ਸਾਲ ਕੁ, ਤੇ ਉੱਦਾਂ ਹੀ ਸਹੀ ਚੱਲੀ ਜਾਂਦਾ ਭਾਜੀ, ਲੋੜ ਹੀ ਨਹੀਂ ਪਈ ਮੁੜ ਕੇ।
ਹੂੰ। ਵੀ ਪੰਪ ਨੂੰ ਨਹੀਂ ਛੇੜਿਆ ਕਦੇ, ਕਿਉਂਕਿ ਪੰਪ ਤਾਂ ਹਨਾ ਇੱਕ ਵਾਰੀ ਸੈੱਟ ਆ ਜੇ ਤੇ ਆ ਜੇ ਹਨਾ।
ਛੇੜਨਾ ਹੀ ਨਹੀਂ ਭਾਜੀ। ਹਾਂਜੀ ਹਾਂਜੀ ਭਾਜੀ,
ਇਹਨੂੰ ਮਾੜਾ ਜਿਹਾ ਕਰੀਏ ਸਟਾਰਟ ਆਪਾਂ।
ਕਰ ਲਓ ਭਾਜੀ।
ਕਰੋ ਤੁਸੀਂ, ਆ ਜਾਓ ਉੱਪਰ। F60 ਸ਼ੌਂਕ ਦਾ ਕੋਈ ਮੁੱਲ ਨਹੀਂ। ਆਹ ਬੜੀ ਸੋਹਣੀ ਚੀਜ਼ ਲੱਗੀ ਮੈਨੂੰ। ਵੈਸੇ ਵੀ ਨਾ ਜਿਹੜੇ ਵੀਰ ਆਪਦੇ ਪਿਛੋਕੜ ਨੂੰ ਯਾਦ ਰੱਖਦੇ, ਤੈਨੂੰ ਪਤਾ ਹੀ ਆ ਹਨਾ।
ਖੜਕਦਾ ਕਿ ਨਹੀਂ ਭਾਈ ਟਰੈਕਟਰ ਦੱਸੋ ਹੁਣ? ਦਾਣੇ ਗਿਣਦਾ, ਦਾਣੇ ਦਾਣੇ ਗਿਣਦਾ ਪੂਰੇ।
ਮੈਂ ਮੈਂ ਉਹੀ ਦੇਖਦਾ ਪਿਆ। ਹਾਂ, ਪੂਰੀ ਗੱਲਬਾਤ ਬਣਾਈ ਆ ਜੱਟਾ ਤੂੰ।
ਹੈਗਾ ਵੀ ਮੁੰਡੇ ਦੇ ਹੱਥ 'ਚ ਗੁਣ, ਪਤਾ ਲੱਗਦਾ। ਬਾਕੀ ਵੀਰਾਂ ਨੇ ਦੱਸ ਹੀ ਦੇਣਾ ਆਵਾਜ਼ ਸੁਣ ਕੇ।
ਹਾਂਜੀ।
ਵਾਕਈ ਯਾਰ ਓਕੇ ਆ ਤੇਰਾ, ਮੇਰੇ ਵੱਲੋਂ ਤਾਂ ਓਕੇ ਆ, ਬਾਕੀ ਵੀਰਾਂ ਨੂੰ ਪਤਾ ਹੋਏਗਾ।
ਹਾਂਜੀ।
ਤੇ ਆਹ ਆ ਗਿਆ ਆਪਣਾ preet 6049, ਨਹੀਂ ਹੈ ਤਾਂ ਕਿਹੜਾ ਸੀਗਾ?
ਹੋ ਜਾ।
955, 955।
ਹਾਂ, 955 ਵੀਰੇ ਨੇ ਦੱਸਿਆ ਸੀ।
900। ਹਾਂਜੀ।
ਤੇ ਇਹ ਕਿਵੇਂ ਰਿਹਾ ਵੀਰੇ? ਇਹ ਕਿੰਨਾ ਮਾਡਲ ਆ?
ਇਹ 16 ਮਾਡਲ ਹੈ ਜੀ।
16 ਮਾਡਲ।
ਹਾਂਜੀ।
ਠੀਕ ਹੈ ਵੀਰੇ, ਉਦੋਂ ਕਿੰਨੇ ਕੁ ਦਾ ਮਿਲਿਆ ਸੀ 16 ਚ?
ਉਦੋਂ ਸਾਨੂੰ 540 'ਚ ਪਿਆ ਸੀਗਾ, ਕਿਸ਼ਤਾਂ ਤੇ ਸਾਨੂੰ 6 ਕੁ ਦਾ ਪੈ ਗਿਆ, 6 ਤੋਂ ਉੱਪਰ।
6 ਚ ਪੈ ਗਿਆ ਲਾ ਲਓ।
ਹਾਂਜੀ।
ਤੇ ਕਿਵੇਂ ਚੱਲਿਆ ਇਹ?
ਚੱਲਦਾ ਐਨ ਵਧੀਆ, ਤੇਲ ਦੁੱਖ ਬਹੁਤ ਵਧੀਆ ਜੀ।
ਵੀ ਬਹੁਤ ਜਾਇਜ਼ ਖਾਂਦਾ।
ਹਾਂਜੀ ਹਾਂਜੀ, ਬਹੁਤ ਜਾਇਜ਼ ਖਾਂਦਾ ਜੀ।
ਇੰਜਨ ਤਾਂ ਮੈਂ ਵੀ ਵੈਸੇ ਦੱਸ ਦੇਣਾ, ਇੰਜਨ 'ਚ ਤਾਂ ਇਹਦੇ ਬਲਾ ਹੀ ਆ ਨਾ, ਇੰਜਨ ਤਾਂ ਪਤਾ ਨਹੀਂ ਕੀ ਪਤੰਦਰਾਂ ਨੇ ਪੈਟਰੋਲ ਪਹਿਲਾਂ ਹੀ ਫਿੱਟ ਕਰਕੇ ਭੇਜਿਆ ਇਹਦੇ 'ਚ।
ਹਾਂਜੀ ਹਾਂਜੀ। ਹਾਂਜੀ।
ਇਹ ਤਾਂ ਅੱਗ ਦੀ ਲਾਟ ਆ, ਇਹਦੇ ਇੰਜਨ 'ਚ ਤਾਂ ਕੋਈ ਚੱਕਰ ਹੈ ਹੀ ਨਹੀਂ।
ਹਾਂਜੀ। ਹਾਂਜੀ।
ਇਹਦੇ ਵੀਰੇ ਅੱਜ ਤੱਕ ਕਿੰਨੀ ਕੋਈ ਰਿਪੇਅਰ ਕੱਢੀ ਹੋਵੇ, ਕਹਿਣ ਦਾ ਮਤਲਬ ਕੋਈ ਨੁਕਸ ਕੁਛ ਇਹਦੇ 'ਚ? ਆ ਜਾਓ ਤੁਸੀਂ, ਕੋਈ ਇਹਦਾ ਚੀਜ਼ ਇਹਦੀ ਖਰਾਬ, ਜਦੋਂ ਤੋਂ ਤੁਸੀਂ ਚਲਾਉਣ ਲੱਗੇ ਹੋ, ਕੋਈ ਚੀਜ਼ ਇਹਦੀ ਖਰਾਬ ਹੋਈ ਹੈ?
ਹਾਂਜੀ। ਕੁਛ ਨਹੀਂ ਖਰਾਬ ਹੋਇਆ ਜਦੋਂ ਚਲਾਉਣ ਲੱਗੇ, ਇੱਕ ਚੀਜ਼ ਨਹੀਂ ਬਦਲੀ, ਇਹ ਸੈਂਡ ਸਿੰਪਲ ਹੀ ਆ ਜੀ।
ਸਾਰਾ ਕੁਛ ਵੀ ਓਕੇ ਹੀ ਆ।
ਹਾਂਜੀ ਹਾਂਜੀ, ਓਕੇ ਹੈ।
ਸਿੰਪਲ ਹੈ ਭਾਈ ਟਰੈਕਟਰ ਬਿਲਕੁਲ।
ਹਾਂਜੀ।
ਯਾਰ ਪੂਰਾ ਕਾਇਮ ਨਿਕਲਿਆ ਯਾਰ ਸੈੱਟ।
ਮਾੜਾ ਮੋਟਾ ਵੀ ਨਹੀਂ ਐਡਵਾਂਸ ਕੀਤਾ ਹਾਂ, ਟਰਾਲੀ ਨੂੰ ਬਹੁਤ ਜ਼ੋਰ ਮਾਰਦੇ ਜੀ ਇਹ।
ਜ਼ੋਰ ਵੱਲੋਂ ਤਾਂ ਤੈਨੂੰ ਦੱਸਿਆ ਨਾ, ਕਰਮਾਂ ਵਾਲਾ ਤਾਂ ਹੱਥ ਖੜੇ ਕਰਾ ਦਿੰਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜ਼ੋਰ ਵੱਲੋਂ ਤਾਂ ਕਹਿੰਦਾ ਵੀ ਤੂੰ ਪਾਸੇ ਹਟ।
ਹਾਂਜੀ। ਹਾਂਜੀ।
ਉੱਦਾਂ ਟਰੈਕਟਰ ਹਲਕਾ ਜ਼ਰੂਰ ਆ ਭਾਜੀ, ਮੈਂ ਚਲਾਉਂਦਾ ਰਿਹਾ, ਮੈਂ ਰਾਵਲਪਿੰਡੀ ਪਹਿਲਾਂ ਕੰਮ ਕਰਦਾ ਰਿਹਾ, ਡਰਾਈਵਰੀ ਵੀ ਕੀਤੀ ਭਾਜੀ।
ਹਾਂਜੀ।
ਇਹਦੇ ਸ਼ੌਂਕ ਲਈ ਭਾਜੀ ਡਰਾਈਵਰੀ ਵੀ ਕੀਤੀ,
ਓਕੇ, ਮਿਹਨਤ ਦਾ ਕੋਈ ਡਰ ਨਹੀਂ।
ਹਾਂਜੀ।
ਨਹੀਂ ਨਹੀਂ, ਮਿਹਨਤ ਦਾ ਕੋਈ ਡਰ ਹੈ ਯਾਰ,
ਹਾਂਜੀ।
ਦਿਹਾੜੀਆਂ ਵੀ ਲਾਈਆਂ ਭਾਜੀ।
ਫਿਰ ਕਿਹੜੀ ਗੱਲ ਆ ਦੱਸ।
ਦੇਖ ਲਓ, ਇਹ ਬਸ ਸ਼ੌਂਕ ਕਰਕੇ ਕੀਤਾ ਕੰਮ ਜਿਹੜਾ ਕੀਤਾ ਭਾਜੀ।
ਹਾਂਜੀ।
ਕੋਈ ਗੱਲ ਨਹੀਂ ਯਾਰ, ਮਿਹਨਤ ਦਾ ਨਾ, ਮਿਹਨਤ ਕੋਈ ਉੱਚੀ ਨੀਵੀਂ ਨਹੀਂ ਹੁੰਦੀ ਹੁੰਦੀ
ਹਾਂਜੀ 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 ਹਾਂਜੀ।
ਹਾਂਜੀ।
ਵੀ ਤੂੰ ਜਿਵੇਂ ਮੈਂ ਕਹਿੰਦਾ ਵਿਆ ਵੀ ਮੈਂ ਦਿਹਾੜੀਆਂ ਕੀਤੀਆਂ ਨੇ, ਇਹ ਉਹ ਨਹੀਂ ਹੁੰਦਾ ਹੁੰਦਾ।
ਹਾਂਜੀ ਹਾਂਜੀ।
ਹਾਂਜੀ।
ਇਹ ਗੱਲ ਨਹੀਂ ਕਦੇ ਸੋਚਣੀ ਵੀ ਮੈਂ ਕੰਮ ਕੋਈ ਵੀ ਨਹੀਂ ਵੱਡਾ ਛੋਟਾ।
ਹਾਂਜੀ ਹਾਂਜੀ।
ਹਾਂਜੀ।
ਸਭ ਤੋਂ ਵੱਡੀ ਗੱਲ ਇਹ ਭਾਜੀ, ਕਿਉਂਕਿ ਡੈਡੀ ਮੇਰੇ ਨੇ ਕਦੇ ਮੈਨੂੰ ਡੋਲਣੇ ਨਹੀਂ ਦਿੱਤਾ।
Very good.
ਹਾਂਜੀ।
ਵੇ ਜਿਹੜਾ ਵੀ ਕੰਮ ਕਰਨਾ ਹੈ, ਉਹਨੇ ਕਹਿਣਾ ਕੋਈ ਗੱਲ ਨਹੀਂ, ਕਰਾ ਲਿਆ।
ਆ ਜਾਓ ਅੰਕਲ।
ਅੱਛਾ।
ਬਾਪੂ ਜੀ ਉਹੀ ਗੱਲ ਹੈ ਵੀ ਨਾਲ ਖੜੇ ਨੇ ਹੈਂ।
ਆ ਹਾਂਜੀ।
ਹਾਂਜੀ।
ਹਾਂ, ਵੈਰੀ ਗੁੱਡ।
ਹੌਸਲਾ ਦੇਣ ਵਾਲੇ ਬਾਪੂ ਜੀ।
ਹੌਸਲਾ,
ਹਾਂਜੀ।
ਹੌਸਲਾ ਬਹੁਤ ਹੈ ਭਾਜੀ।
ਹਾਂਜੀ।
ਪਿਓ ਮਾਂ ਦਾ ਹੌਸਲਾ ਇੱਕ ਤੇ ਛੋਟੀ ਮੋਟੀ ਗੱਲ ਹੈ
ਹਾਂਜੀ ਹਾਂਜੀ। ਨਹੀਂ ਤਾਂ
ਹਾਂਜੀ।
ਯਾਰ।
ਹਾਂਜੀ ਹਾਂਜੀ।
ਬਾਕੀ ਆਪਾਂ ਹੌਸਲਾ ਦੇ ਦਈਦਾ ਹੈ ਆਪਣੇ ਭਰਾਵਾਂ ਨੂੰ।
ਹਾਂ, ਵੀਰ ਭਰਾ ਸਾਰੇ ਚਲੋ।
ਹਾਂਜੀ।
ਹੋਰ ਭਾਵੇਂ ਭਾਜੀ ਕਿ ਇੱਕ ਫੋਨ ਤੇ ਆਵੇ ਨਾ ਆਵੇ, ਆਹ ਮੁੰਡੇ ਨੂੰ ਅੱਧੀ ਰਾਤ ਨੂੰ ਫੋਨ ਮਾਰ ਲਈਏ, ਨੱਠਾ ਆਉਂਦਾ ਭਾਜੀ।
ਹਾਂਜੀ।
ਇਹਨੇ ਮੈਨੂੰ ਦੱਸਿਆ, ਅੱਗੇ ਹੀ ਦੱਸਿਆ,
ਹਾਂਜੀ। ਹਾਂਜੀ।
ਏਦਾਂ ਹੀ ਭਾਜੀ ਨੱਠਾ ਹੀ ਆਉਂਦਾ ਭਾਜੀ ਇਹ।
ਹਾਂਜੀ।
ਕਹਿੰਦਾ ਵੀ ਮੈਂ ਤਾਂ ਜਿਵੇਂ
ਅਸੀਂ ਸਾਰੇ ਪਿੰਡ ਤੋਂ ਉਮੀਦ ਛੱਡ ਦਾਂਗੇ ਸਾਡੇ ਮਗਰ ਕੋਈ ਖੜ ਜਾਊਗਾ ਭਾਜੀ, ਇਹਨੂੰ ਇੱਕ ਫੋਨ ਮਾਰੀਏ ਉਸੇ ਵੇਲੇ ਆਊਗਾ।
ਜਦੀ ਆ ਜੀ
ਏਦਾਂ ਦੀ ਯਾਰੀ ਆ ਆਪਣੀ।
ਯਾਰੀਆਂ ਹੀ ਕਮਾਈਆਂ ਨੇ ਹੈ।
ਹਾਂਜੀ।
ਹਾਂਜੀ।
ਹਾਂਜੀ। ਹਾਂਜੀ। ਯਾਰੀ ਕਰਨੀ ਹੈ ਚੱਜ ਨਾ ਕਰੋ ਜੀ ਭੈਣ।
ਚਲੋ ਹਾਂ, ਨਹੀਂ ਤੇ ਉਹ ਗੱਲ ਹੈ, ਛੋਲਿਆਂ ਦਾ ਵੱਢ ਉਹ ਨਹੀਂ ਕੰਮ ਹਨਾ, ਅੱਧ ਵਿਚਾਲੇ ਨਹੀਂ।
ਹਾਂਜੀ। ਹਾਂਜੀ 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 ਹਾਂਜੀ।
ਹਾਂਜੀ।
ਲਾਉਣੀ ਹੈ ਤੇ ਸਿਰ ਧੜ ਵਾਲੀ, ਨਹੀਂ ਤੇ ਨਹੀਂ।
ਹਾਂਜੀ।
ਹਾਂਜੀ ਹਾਂਜੀ।
ਨਹੀਂ ਤੇ ਮੂੰਹ ਤੇ ਕਹਿ ਦੋ ਯਾਰ ਨਹੀਂ ਆਪਣਾ ਹਿਸਾਬ ਕਿਤਾਬ ਹੈ ਯਾਰ, ਖੰਡ ਪਾਉਣ ਵਾਂਗੂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਨਹੀਂ ਤੁਸੀਂ ਮੂੰਹ ਤੇ ਕਹਿ ਦੋ ਵੀਰ ਸਾਨੂੰ ਤੇਰਾ ਗੱਲ ਕਾਹਦਾ ਯਾਰ, ਉਹ ਤਾਂ ਐਵੇਂ ਫਿਰ ਸਿਸਟਮ ਦੋਂ ਤੇ ਤੁਸੀਂ ਸੋਹਣੇ ਲਾਏ ਆ।
ਉਹੀ ਤਾਂ ਗੱਲ ਹੈ। ਮੂੰਹ ਤੇ ਕਹਿ ਦਿਓ, ਮਸ਼ੀਨਰੀ ਨਾਲ ਕਾਹਦਾ ਗੁੱਸਾ ਗਿਲਾ। ਹਾਂਜੀ।
ਇੱਥੇ ਕਿਹੜੇ ਕਿੰਨੇ ਵਾਲਾ?
ਇਹ ਤੇ ਵੀ ਪਾਈਨਰ ਲੱਗਾ ਭਾਜੀ 12 12।
ਓਕੇ, ਉਹ ਤੇ
ਉੱਤੇ ਵੀ ਪਾਈਨਰ 12 12 ਲੱਗਾ। ਇਹ ਭਾਜੀ ਹੁਣਾਂ ਤੋਂ ਲੱਗਾ ਆ।
ਇਹ ਕਿਹਨਾਂ ਤੋਂ?
ਉਹ ਜੀਜਾ ਆ ਮੇਰਾ, ਤੁਹਾਨੂੰ
ਅੱਛਾ,
ਕਰਨ
ਦੱਸਿਆ ਤਾਂ ਸੀਗਾ ਮੈਂ।
ਹਾਂ, okay okay okay
blogger, ਕਰਨ
ਇਹ ਹਾਂਜੀ, ਕਰਨ blogger.
okay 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 okay.
ਹਾਂਜੀ, ਇਹ ਉਹਦੇ ਕੋਲੇ ਲੱਗਾ ਭਾਜੀ।
ਉਹ ਵੀਰਾ ਆਪਣਾ ਡੈਕ ਡੁੱਕ ਵੀ ਲਾ ਦਿੰਦਾ?
ਭਾਜੀ ਸੇ ਟਾਈਮ ਜਿੰਨੇ ਮਰਜ਼ੀ ਲਵਾਓ ਉਹਨਾਂ ਤੋਂ।
ਹਾਂਜੀ।
ਵੈਰੀ ਗੁੱਡ ਯਾਰ।
ਕੰਮ ਹੀ ਇਹ ਭਾਜੀ, ਉਹ ਟਰੈਕਟਰਾਂ ਦਾ ਕੰਮ ਵੀ ਆ, ਰੰਗ ਰੁੰਗ ਵੀ, ਸਾਰਾ ਕੰਮ ਤਕਰੀਬਨ ਭਾਜੀ ਸਾਰਾ ਹੀ ਕਰਦੇ ਭਾਜੀ।
ਮੈਂ ਵੀਰੇ ਸਾਰਾ ਐਨ ਕਰ, ਕੋਈ ਨਹੀਂ, ਮੈਂ ਭਾਜੀ ਕੋਲੇ ਜਾ ਕੇ ਆਊਂ, ਗੱਲ ਹੀ ਕੋਈ ਨਹੀਂ।
ਹਾਂਜੀ ਹਾਂਜੀ।
ਜਦੋਂ ਕਿਤੇ ਉਧਰ ਕਿਹੜੀ ਜਗ੍ਹਾ ਤੁਸੀਂ ਦੱਸਿਆ?
ਇਹ ਭਾਜੀ ਸੁਲਤਾਨਪੁਰ ਮੇਨ ਪੈਂਦਾ ਆ ਤੇ ਪੰਧੇਰਾ ਪਿੰਡ ਆ ਭਾਜੀ।
ਪੰਧੇਰਾ, ਸ਼ਾਇਦ ਮੈਂ ਜਾਣਦਾ ਵੀ ਹੋਵਾਂ ਬਾਈ ਨੂੰ।
ਪੰਧੇਰਾ ਪਿੰਡ ਆ ਭਾਜੀ। ਹਾਂਜੀ।
ਮੈਂ ਕੋਈ ਨਹੀਂ, ਮੈਨੂੰ ਉਹ ਕਰ ਲਿਆ ਸੀ। ਤੇ ਆ ਜਾ ਵੀ ਸ਼ੇਰਾ, ਇਹਦੇ ਗੇਅਰ ਗੂਰ ਨਾਲ ਦੇ ਹੀ ਆ ਨਾ ਵੀਰੇ?
ਹਾਂਜੀ, ਗੇਅਰ ਨਾਲ ਦੇ ਆ ਜੀ।
ਵੀ
ਇਹਦੇ ਗੇਅਰ ਨਾਲ ਦੀ ਆ।
ਹਾਂਜੀ।
ਵੀ ਕੋਈ ਤੋੜ ਭੰਨ, ਮੈਂ ਤਾਂ ਤੋੜ ਭੰਨ ਪੁੱਛਦਾ ਪਿਆ, ਕਈ ਮੇਰੇ ਵੀਰ ਮੈਨੂੰ ਐਂ ਕਹਿ ਦੇਣਗੇ ਨੈਗੇਟਿਵ, ਸ਼ਾਇਦ ਤੁਸੀਂ ਮੇਰੀਆਂ ਰੀਲਾਂ ਵੇਖੀਆਂ ਹੀ ਹੋਣ ਪ੍ਰੀਤ ਵਾਲੀਆਂ,
ਹਾਂਜੀ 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 ਹਾਂਜੀ।
ਹਾਂਜੀ।
ਕਿਉਂਕਿ ਮੈਂ ਥੋੜਾ ਇਹ ਤੋਂ ਅਨਕੰਫਰਟੇਬਲ ਆ, ਮੈਂ ਤਾਂ ਪੁੱਛਦਾ ਪਿਆ ਵੀਰਾਂ ਨੂੰ, ਚਲੋ ਪਤਾ ਲੱਗੇ ਵੀ ਇਹ ਓਕੇ ਆ, ਪ੍ਰੋਡਕਟ ਮਾੜਾ ਨਹੀਂ ਹੈਗਾ।
ਹਾਂਜੀ ਹਾਂਜੀ।
ਹਾਂਜੀ।
ਇਹ ਖੁੱਲਿਆ ਵੀ ਨਹੀਂ ਟਰੈਕਟਰ ਜੀ, ਜਦ ਦਾ ਲਿਆਂਦਾ ਹੈ ਭਾਜੀ, ਇੱਕ ਵਾਰ ਵੀ ਨਹੀਂ ਖੁੱਲਿਆ ਇਹ ਟਰੈਕਟਰ ਨਾ, ਇੱਕ ਵਾਰ ਵੀ ਨਹੀਂ ਖੁੱਲਿਆ।
ਵੀ ਜਿਉਂ ਇੱਕ ਵਾਰ ਨਹੀਂ ਖੁੱਲਿਆ
ਬਸ ਉਹ ਹੋ ਜਾਂਦਾ ਮਾੜਾ ਮੋਟਾ ਤੇਲ ਤੂਲ ਪਾਉਣਾ ਪੈਂਦਾ ਇਹਦਾ, ਲਿਫਟ ਦਾ ਚੇਂਜ ਚੂੰਜ ਕਰ ਦਈਦਾ ਬਸ।
ਉਹ ਉਹਨਾਂ ਕੁ ਤਾਂ ਚਲੋ,
ਬਸ ਇੰਨਾ ਕੁ ਹੀ ਆ, ਕੰਮ ਕੁੰਮ ਨਹੀਂ ਕੱਢਦਾ ਇਹ।
ਉਹਨਾਂ ਕੁ ਤਾਂ ਕਰਮ ਵਾਲੇ ਨੂੰ ਚੱਲਦੀ ਚੀਜ਼ ਤੇ ਮਾੜਾ ਮੋਟਾ ਦਾ ਕੋਈ ਚੱਕਰ ਨਹੀਂ ਹੁੰਦਾ ਹੁੰਦਾ, ਕੋਈ ਮੇਜਰ ਨਹੀਂ ਕੋਈ ਨੁਕਸ ਆਇਆ।
ਹਾਂਜੀ।
ਹਾਂਜੀ।
ਹਾਂ, ਨਹੀਂ ਨਹੀਂ, ਉਹ ਕੋਈ ਨੁਕਸ ਨਹੀਂ ਭਾਜੀ।
ਇਹਦੇ ਨਾਲ ਕੰਮ ਕਿਹੜੇ ਕਿਹੜੇ ਵੀਰੇ ਲੈ ਲਏ? ਟਰਾਲੀ ਦਾ ਤਾਂ ਤੁਸੀਂ ਦੱਸਿਆ ਹਨਾ, ਹੋਰ ਖੇਤੀ ਦੇ ਬਾਕੀ ਵੀ ਇੰਪਲੀਮੈਂਟ ਸਾਰੇ ਚਲਾਉਂਦੇ ਉਹਦੇ ਮਗਰ?
ਹਾਂਜੀ, ਸਾਰਾ ਕੁਛ ਆਲੂ ਉਲੂ ਇਹਨਾਂ ਸਾਰਾ ਕੁਛ, ਝੋਨਾ, ਕਣਕ, ਕੱਦੂ, ਸਾਰਾ ਕੁਛ ਇਹਨਾਂ ਹੀ ਕਰੀਦਾ।
ਸਭ ਕੁਛ ਐਨ ਓਕੇ।
ਹਾਂਜੀ ਹਾਂਜੀ।
ਹਾਂ,
ਹੁਣ ਗੰਨਾ ਲਾਉਣਾ ਸ਼ੁਰੂ ਕਰਨਾ ਜੀ। ਹਾਂਜੀ।
ਓਕੇ, ਚਲੋ ਉਦੋਂ ਫੇਰ ਆਪਾਂ ਇਹਨੂੰ ਦੇਖਾਂਗੇ
ਹਾਂਜੀ।
ਹਾਂਜੀ।
ਹਾਂਜੀ ਹਾਂਜੀ। ਤੇ ਟਰਾਲੀ ਤੇ।
ਵੀ ਉਦੋਂ ਕੀ ਕਾਰਗੁਜ਼ਾਰੀ ਕਰਦਾ।
ਹਾਂਜੀ।
ਇਹ ਪਾਵਰ ਸਟੀਅਰਿੰਗ ਮਗਰੋਂ ਹੀ ਆਇਆ ਸੀ?
ਹਾਂਜੀ, ਪਾਵਰ ਸਟੀਅਰਿੰਗ ਮਗਰੋਂ ਹੀ ਆਇਆ ਸੀ।
ਹਾਂਜੀ, ਮਗਰੋਂ ਹੀ ਆਇਆ ਸੀ। ਹਾਂਜੀ।
ਅੱਛਾ, ਆ ਮੈਨੂੰ ਲੱਗਦੀ ਨਾ ਚੇਂਜ ਕਿ ਨਹੀਂ, ਕਿ ਮੈਨੂੰ ਹੀ
ਨਹੀਂ ਨਹੀਂ,
ਇਹ ਟੁੱਟ ਗਿਆ ਸੀਗਾ, ਟੁੱਟ ਗਿਆ।
ਭੁਲੇਖਾ?
ਇਹ ਟੁੱਟ ਗਿਆ ਸੀਗਾ ਵੀ ਉਹ ਸੈੱਟ ਕਰਵਾਇਆ ਇਹਨੂੰ।
ਹਾਂ ਹਾਂ, ਮੈਂ ਤਾਂ ਹੀ ਦੇਖਦਾ ਪਿਆ, ਮੈਂ ਕਿਹਾ ਸ਼ਾਇਦ ਪਾਵਰ ਸਟੀਅਰਿੰਗ ਬਾਹਰੋਂ ਕਿਤੇ ਬਾਅਦ ਚ
ਹਾਂਜੀ।
ਹਾਂਜੀ।
ਹੋਇਆ।
ਨਹੀਂ ਨਹੀਂ, ਇਹ ਸੈੱਟ ਕਰਵਾਇਆ ਫਿਰ।
ਹਾਂ, ਠੀਕ ਹੈ ਜੀ।
ਹਾਂਜੀ।
ਆ ਜਾਓ ਵੀ ਸ਼ੇਰੋ। ਇਹਦੇ ਬੈਟਰੀ ਬੂਟਰੀ ਨਾਲ ਦੀ ਆ ਵੀਰੇ?
ਹਾਂਜੀ, ਬੈਟਰੀ ਨਾਲ ਦੀ। ਹੁਣ ਵੱਡੀ ਥੋੜ੍ਹੀ ਰਹਾਈ 90 ਐਂਪੀਅਰ ਦੀ। ਆਉਂਦੀ ਆਉਂਦੀ ਨਹੀਂ ਵੱਖਰੇ ਚ ਹੁਣ।
ਨਹੀਂ, ਕਦੋਂ ਚੇਂਜ ਕਰਾਈ ਬੈਟਰੀ ਤੁਸੀਂ?
ਚੇਂਜ ਕਦੋਂ ਕਰਾਈ ਸੀ?
ਬਸ ਥੋੜ੍ਹਾ ਟਾਈਮ ਹੀ ਹੋਇਆ ਜੀ, 3 ਕੁ ਸਾਲ ਹੋਏ ਕਰਾਈ ਸੀ।
ਪਹਿਲੀ ਚੱਲ ਇਹ ਹੁਣ ਹੋ ਗਿਆ 24, 16 ਚ ਤੁਸੀਂ ਲਿਆਂਦਾ?
ਹਾਂਜੀ। ਹਾਂਜੀ, 16 ਹੀ ਲਿਆਂਦਾ, ਬੈਟਰੀ ਕਾਫੀ ਕੱਢ ਗਈ ਸੀਗੀ।
ਕਾਫੀ ਕੱਢ ਗਈ ਯਾਰ ਹਨਾ।
ਹਾਂਜੀ, ਕਾਫੀ ਕੱਢ ਗਈ।
ਹੁਣ ਸਿਆਲ ਚ ਸਟਾਰਟਿੰਗ ਸਟੂਟਿੰਗ ਕਿਵੇਂ ਆ?
ਸਟਾਰਟਿੰਗ ਹੁਣ ਬੈਟਰੀ ਲਾ ਕੇ ਰੱਖ ਲਈਦਾ, ਜੇ ਕਿਤੇ ਜਾਣਾ ਤਾਂ ਬੈਟਰੀ ਰੱਖ ਲਈਦੀ ਹੈ।
ਵੀ ਪਹਿਲੀ ਸਲਫ ਤੇ ਹੋ ਜਾਂਦਾ ਨਾ ਸਟਾਰਟ?
ਹਾਂਜੀ, ਸਟਾਰਟ ਹੋ ਜਾਂਦਾ ਜੀ।
ਉਹ ਸਿਸਟਮ ਕਰਕੇ ਬੈਟਰੀ ਬੂਟਰੀ ਸ਼ਾਇਦ ਡਾਊਨ ਹੋ ਜਾਂਦੀ ਉੱਦਾਂ।
ਵੈਰੀ ਗੁੱਡ। ਇਹਨੂੰ ਹਾਂ, ਮੈਂ ਤਾਂ ਹੀ,
ਹਾਂਜੀ ਹਾਂਜੀ, ਤਾਂ ਹੀ ਬੈਟਰੀ ਖੋਲ੍ਹ ਲਈ ਸੀ।
ਹਾਂਜੀ।
ਹਾਂ ਨਹੀਂ ਉਹ ਚੰਗੀ ਗੱਲ ਆ।
ਹਾਂਜੀ।
ਇਹਨੂੰ ਕਰੋ ਸਟਾਰਟ, ਤੁਸੀਂ ਤਾਂ ਕਰ ਲਓਗੇ ਹੁਣ, ਤੁਹਾਡੇ ਹੱਥ ਚਾਬੀ ਚੇਂਜ ਕਰਕੇ ਨਾ ਚੜ੍ਹ ਜਾਓ ਉੱਪਰ ਹੀ ਹੋ ਜਾਓ। ਇਹਦੇ ਬ੍ਰੇਕਾਂ ਬਰੂਕਾਂ ਨਾਲ ਦੀਆਂ ਆ ਵੀਰੇ?
ਹਾਂਜੀ, ਬ੍ਰੇਕਾਂ ਨਾਲ ਦੀਆਂ ਜੀ।
ਓਕੇ।
ਹੱਥ ਨਹੀਂ ਰੱਖਣ ਦਿੰਦਾ ਹਲੇ ਵੀ ਜੱਟਾ। ਇਹ ਆਹ ਸਲੈਂਸਰ ਕਰਕੇ ਰੌਲਾ ਤਾਂ ਬਹੁਤ ਪਾਉਂਦਾ ਹੋਣਾ।
ਹਾਂਜੀ, ਰੌਲਾ ਬਹੁਤ ਪਾਉਂਦਾ ਜੀ।
ਹਨਾ? ਉਹ ਇਹਦੇ ਪੈਰ ਵਾਲੀ ਰੇਸ ਕਿੱਧਰ ਗਈ?
ਪੈਰ ਵਾਲੀ ਰੇਸ ਖੋਲ ਦਿੱਤੀ, ਇਹ ਪੈਰਾਂ 'ਚ ਅੜਦੀ ਸੀ, ਚੜਨ ਲੱਗੇ ਫਿਰ ਇੱਥੇ ਲਵਾਤੀ ਸੀ।
ਅੱਛਾ, ਇੱਥੋਂ ਲਾਤੀ, ਇੱਥੇ ਲਾਤੀ।
ਹਾਂਜੀ।
ਇਹ ਤਾਂ ਇੱਕ ਪਿੰਡ ਤੋਂ ਦੂਜੇ ਪਿੰਡ ਸੁਣਦਾ ਇਹਦਾ ਹਿਸਾਬ ਕਿਤਾਬ ਦਾ।
ਹਾਂਜੀ ਹਾਂਜੀ।
ਆਵਾਜ਼ ਹੀ ਬਹੁਤ ਭਾਜੀ ਟਰੈਕਟਰ ਦੀ, ਬਹੁਤ ਆਵਾਜ਼ ਆ ਭਾਜੀ।
ਬਹੁਤ ਆਵਾਜ਼ ਆ ਇਹਦੀ, ਹਨਾ?
ਜਦੋਂ ਟਰੈਕਟਰ ਲਿਆ, ਇਹ ਚ ਮਾੜੀ ਲੀਕਿੰਗ ਆਈ।
ਵੀ ਜਮਾਂ ਸੁੱਕੇ ਦਾ ਸੁੱਕਾ, ਹਨਾ?
ਸੁੱਕਾ ਹੀ ਪਿਆ ਭਾਜੀ।
ਹਾਂਜੀ ਹਾਂਜੀ ਹਾਂਜੀ।
ਨੰਨੂ ਦਿਖਾ ਵੀ ਦੇ ਲੈ ਵੀ ਆਹ ਤਾਂ ਪ੍ਰੀਤ ਨੇ ਨਾ ਦਿਲ ਖੁਸ਼ ਕਰਤਾ ਵਾਕਈ।
ਹਾਂਜੀ। ਹਾਂਜੀ।
ਵੀ ਟਰੈਕਟਰ ਐਨ ਸੁੱਕੇ ਦਾ ਸੁੱਕਾ, ਪ੍ਰੋਡਕਟ ਮਾੜਾ ਨਹੀਂ, ਸੋਹਣਾ ਵਾ।
ਹਾਂਜੀ।
ਵੀਰ ਮੇਰੇ ਮੈਨੂੰ ਕਹਿਣਗੇ, ਮੇਰੇ ਵਾਲੀ ਚਲੋ ਚੀਜ਼ ਕੋਈ ਮਾੜੀ ਨਿਕਲ ਆਉਂਦੀ ਹੈ, ਆਪਾਂ ਕਹਿ ਦਿੰਦੇ ਪ੍ਰੋਡਕਟ ਬ੍ਰਾਂਡ ਨਹੀਂ ਮਾੜਾ, ਬ੍ਰਾਂਡ ਸੋਹਣਾ ਸੋਹਣਾ ਚੱਲਿਆ।
ਹਾਂਜੀ। ਹਾਂਜੀ।
ਕੁੱਲ ਮਿਲਾ ਕੇ ਪੈਸਾ ਵਸੂਲ ਵੀ ਜਿੰਨੇ ਲੱਗੇ ਤੁਸੀਂ ਖੁਸ਼ ਹੋਣਾ।
ਹਾਂਜੀ। ਹਾਂਜੀ ਹਾਂਜੀ, ਖੁਸ਼ ਹਾਂ ਪੂਰੇ।
ਬਸ ਠੀਕ ਆ। ਇਹੀ ਹੁੰਦਾ ਹੁੰਦਾ ਵੀਰੇ ਵੀ ਆਪਾਂ ਚੀਜ਼ ਲਈ ਆ ਹਨਾ ਵੀ ਯਾਰ
ਹਾਂਜੀ।
ਹਾਂਜੀ ਹਾਂਜੀ।
ਕਿਰਾਇਆ ਭਾੜਾ ਸਾਰਿਆਂ ਦਾ ਸਿਸਟਮ ਐਂ ਹੀ ਚੱਲਦਾ।
ਹਾਂਜੀ।
ਹਾਂਜੀ।
ਆਈ ਚਲਾਈ ਇੱਧਰੋਂ ਉੱਧਰ, ਐਂ ਹੀ ਹੁੰਦਾ ਹਿਸਾਬ ਕਿਤਾਬ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਹੈ ਭਾਜੀ।
ਤੇ ਕਿਉਂਕਿ ਵੀਰੇ ਨੇ ਜਿਵੇਂ ਦੱਸਿਆ ਹੁਣੇ ਮਿਹਨਤ ਕਰਕੇ ਇੱਧਰੋਂ ਇੱਥੋਂ ਮਿਹਨਤ ਕਰਕੇ ਹੋਰ ਅੱਗੇ,
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਇਹੀ ਹੁੰਦਾ ਆਪਣਾ ਸਿਸਟਮ ਹਨਾ ਵੀ ਆਪਾਂ ਨੂੰ ਚੀਜ਼ ਆਪਣੀ ਲਈ ਆ, ਬਣਾਈ ਆ।
ਹਾਂ
ਬਣਾਵਾਂਗੇ ਭਾਜੀ ਇਹਨੂੰ ਚੀਜ਼ ਤਾਂ, ਹੋਰ ਸਾਲ ਕੁ ਤੱਕ ਇਹ ਕਰ ਦੇਣਾ ਤਕਰੀਬਨ।
ਹਾਂਜੀ।
ਅੱਛਾ, ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਤੇਰੀ ਮਿਹਨਤ ਨੂੰ
ਹਾਂਜੀ। ਹਾਂਜੀ।
ਹਾਂਜੀ।
ਫਲ ਪਵੇ ਤੇ ਤੂੰ ਸੁਣ। ਇਹਦੇ ਨਾਲ ਕਿਰਾਇਆ ਕਰੋਇਆ ਵੀਰੇ ਲਾਉਂਦੇ ਤੁਸੀਂ?
ਹਾਂਜੀ।
ਕਿਰਾਏ ਕਰੋਏ ਦਾ ਕੰਮ ਵੀ ਕਰਦੇ?
ਹਾਂਜੀ ਹਾਂਜੀ, ਕਿਰਾਏ ਦਾ ਭਾੜੇ ਦਾ ਕਰੀਦਾ।
ਹਾਂਜੀ।
ਕਰੀਦਾ?
ਹਾਂਜੀ।
ਹੁਣ ਥੋੜਾ ਘੱਟ ਆ।
ਹਾਂਜੀ ਹਾਂਜੀ।
ਹੁਣ ਨਹੀਂ, ਹੁਣ ਆਪੇ ਘਟਾਤਾ ਭਾਜੀ, ਪਤਾ ਕਦੇ ਹੁਣ ਵੀ ਟਰੈਕਟਰ ਇਦਾਂ ਇੱਥੇ ਖੇਤ ਖੂਤ ਹੈਗੇ ਆ ਵੀ ਛੋਟੇ, ਉੱਦਾਂ ਬੜੇ ਜਿਹੜੇ ਜ਼ਿਮੀਦਾਰ ਉਹਨਾਂ ਕੋਲ ਸਾਰਿਆਂ ਕੋਲ ਭਾਈ ਤਕਰੀਬਨ ਟਰੈਕਟਰ ਹੈਗੇ ਆ।
ਹਾਂ ਹਾਂ ਹਾਂ, ਹੈਗੇ ਆ।
ਹਾਂਜੀ।
ਫੇ ਹੁਣ ਸਾਡੇ ਕੋਲ ਕਿਹਨੇ ਆਉਣਾ? ਉਹਨੇ ਹੀ ਆਉਣਾ, ਦੋ ਚਾਰ ਕਨਾਲਾਂ ਵਾਲੇ ਨੇ, ਖੇਤ ਖੰਡ ਵਾਲੇ ਨੇ ਆਉਣਾ।
ਹਾਂਜੀ।
ਹੂੰ।
ਫੇ ਭਾਜੀ ਉਹਨੂੰ ਜਵਾਬ ਦਿੰਦੇ ਵੀ ਨਹੀਂ ਚੰਗੇ ਲੱਗਦੇ।
ਨਹੀਂ, ਕੋਈ ਗੱਲ ਨਹੀਂ,
ਜਵਾਬ ਦਿੰਦੇ ਵੀ ਨਹੀਂ, ਫੇ ਉਹ ਵਾਅਦਾ ਹੀ ਦਾ ਭਾਜੀ ਜਿਹੜਾ ਕੋਈ ਕਵੇ।
ਕੋਈ ਗੱਲ ਨਹੀਂ, ਚਾਹੀਦਾ ਵੀ ਐ।
ਹਾਂਜੀ ਹਾਂਜੀ ਹਾਂਜੀ।
ਮੈਂ ਅੱਗੇ ਗੱਲ ਕਰਕੇ ਜਿਵੇਂ ਆਪਾਂ ਹੁਣੇ ਗੱਲ ਕੀਤੀ, ਪਿੰਡਾਂ 'ਚ ਪ੍ਰੇਮ ਪਿਆਰ
ਹਾਂਜੀ ਹਾਂਜੀ।
ਹਾਂਜੀ।
ਬਣਾਈ ਰੱਖਿਆ ਕਰੋ ਸਾਰੇ ਆਸ। ਇਹ ਸਰਹੰਦ ਗਿਆ ਸੀਗਾ ਵੀਰੇ ਟਰੈਕਟਰ?
ਨਹੀਂ ਭਾਜੀ, ਐਤਕੀ ਤਾਂ ਨਹੀਂ ਗਿਆ।
ਇਹ ਨਹੀਂ ਗਿਆ?
ਨਹੀਂ ਗਿਆ ਭਾਜੀ।
ਉਹ ਵੀ ਨਹੀਂ ਗਿਆ?
ਹਾਂਜੀ, ਉਹ ਵੀ ਨਹੀਂ ਗਿਆ।
ਇਹ ਵੀ ਨਹੀਂ ਗਿਆ ਭਾਜੀ। ਇਹ ਸਲਾਹ ਬਣਨੀ ਸੀ, ਇਕੱਠਿਆਂ ਦੀ ਬਣਨੀ ਸੀ।
ਅੱਛਾ, ਪਿੰਡ। ਅੱਛਾ,
ਹਾਂਜੀ।
ਇੱਕ ਦਿਨ ਪਤੰਦਰ ਪਹਿਲਾਂ ਹੀ ਮੋਟਰਸਾਈਕਲ ਤੇ ਚੱਲ ਗਿਆ।
ਫਿਰ ਕੀ ਤੇ
ਇੱਕ ਦਿਨ ਪਹਿਲਾਂ ਵੀ, ਦੂਜੀ ਵਾਰ ਫੇਰ ਜਾਣਾ, ਦੋ ਵਾਰ ਜਾਇਆ।
ਚਲੋ, ਅਨੰਦਪੁਰ ਸਾਹਿਬ ਜਾਂਦੇ ਹੁੰਦੇ?
ਹਾਂਜੀ।
ਹਾਂਜੀ ਹਾਂਜੀ, ਜਾਈਦਾ ਭਾਜੀ।
ਹਾਂਜੀ।
ਹਾਂਜੀ, ਐਤਕੀ
ਜਾਣਾ ਐਤਕੀ?
ਹਾਂ ਇਹ
ਵੀ ਜਾਵਾਂਗੇ ਭਾਜੀ, ਜਾਣਾ ਹੀ ਜਾਣਾ ਅਨੰਦਪੁਰ ਸਾਹਿਬ ਥੋੜੀ, ਉੱਥੇ ਤਾਂ ਜਾਣਾ ਹੀ ਆ।
ਯਾਰ ਆਹ ਗੱਲ ਆ ਵਾਕਈ ਜਿਵੇਂ ਤੂੰ ਦੱਸੀ ਨਾ ਅਨੰਦਪੁਰ ਸਾਹਿਬ ਤਾਂ
ਜਾਣਾ ਹੀ ਜਾਣਾ ਭਾਜੀ, ਇਹ ਤਾਂ ਗਰਾਰੀ ਆ, ਅੜ ਜਾਂਦੀ ਜਿੱਥੇ ਅੜ ਹੀ ਜਾਂਦੀ ਆ।
ਹਾਂਜੀ।
ਕਈ ਮੁੰਡੇ ਬਾਹਰੋਂ ਵੇਲਾ ਵਿਆਹ ਤੇ ਨਹੀਂ ਆਉਂਦੇ, ਅਨੰਦਪੁਰ ਸਾਹਿਬ ਕਰਕੇ ਉਹਨਾਂ ਆਉਣਾ ਹੀ ਆਉਣਾ ਬਾਹਰ ਲੈਣ
ਆਉਣਾ ਹੀ ਆਉਣਾ।
ਹਾਂਜੀ ਹਾਂਜੀ ਹਾਂਜੀ।
ਸਪੈਸ਼ਲ ਵੀ ਅਨੰਦਪੁਰ ਸਾਹਿਬ ਦਾ।
ਹਾਂਜੀ ਹਾਂਜੀ।
ਚਲੋ ਸ਼ੁਕਰ ਆ ਵੀ ਆਪਣੇ ਹਨਾ ਨਸ਼ੇ ਪੱਤੇ ਤੋਂ ਰਹਿਤ ਹੋ,
ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਬਚੇ ਹੋ, ਚੰਗੀ ਗੱਲ ਆ।
ਇੱਥੇ
ਕੱਲਾ
ਲੋਹੇ ਦਾ ਨਸ਼ਾ ਹੀ ਆ ਬਸ।
ਲਾਈਦਾ ਭਾਜੀ, ਇੱਥੇ ਲਾਈਦਾ ਭਾਜੀ।
ਇਹ ਤੇ ਜਿਹੜੇ ਕੋ ਤਿਲ ਫੁੱਲ ਜਿੰਨੇ ਬਚਨ ਇਹ ਤੇ ਹੀ ਆ।
ਇੱਥੇ ਲਾਉਣੇ ਭਾਜੀ, ਨਾਲ ਹੀ ਸਕੀਮ ਲਾਈਦੀ ਵੀ ਹੁਣ ਅੱਜ ਆਹ ਕਰ ਲਈਏ ਜੇ ਚਾਰ ਪੈਸੇ ਬਚੇ ਵਾ ਤਾਂ।
ਹਾਂਜੀ।
ਹੁਣ ਆਉਣ ਵਾਲੇ ਸਮੇਂ 'ਚ ਤੇਰੇ ਦਿਮਾਗ 'ਚ ਕੀ ਆਉਂਦਾ, ਇਹਦਾ ਕੀ ਕੀ ਕਰਨਾ?
ਇਹ ਭਾਜੀ ਇਹਨੂੰ ਹੁਣ ਇਹ ਸਾਈਡ ਗੇਅਰ ਕਰਨੇ ਦਾ ਵਿਚਾਰ ਆ ਭਾਜੀ ਇਹਦਾ ਹੁਣ।
ਅੱਛਾ, ਸਾਈਡ ਗੇਅਰ ਕਰਨਾ।
ਹੁਣ ਸਾਈਡ ਗੇਅਰ ਕਰਨਾ ਭਾਜੀ ਇਹ।
ਤੇ ਫਿਰ ਤੇਰੇ ਸਾਈਡ ਗੇਅਰ ਤੇ ਇਹਨੇ ਟਾਇਰ ਨਹੀਂ ਘੁਮਾਉਣੇ ਕਿ ਘੁਮਾਊਗਾ?
ਘੁਮਾਊ ਪੂਰੇ ਗੋਲੀ ਵਾਂਗੂ।
ਘੁਮਾਊਗਾ ਉੱਤੇ ਵੀ? ਪਰ ਸਾਈ ਤੂੰ ਦੱਸਿਆ ਉਹ ਕਲੱਚ ਪਲੇਟ ਦੀ ਸੈਟਿੰਗ, ਉਹ ਤਾਂ ਤੈਨੂੰ ਪਤਾ ਹੀ ਆ।
ਘੁਮਾਊਗਾ ਪੂਰੇ। ਹਾਂਜੀ ਹਾਂਜੀ।
ਉਹ ਘਰੇ ਕਰ ਲੈਣਾ ਤੂੰ ਵੀਰੇ?
ਭਾਜੀ ਸਾਰਾ ਘਰੇ ਕਰੀਦਾ ਤਕਰੀਬਨ ਕੰਮ ਇਹਦਾ ਟਰੈਕਟਰ ਦਾ। ਇਹ ਗੱਲ ਦੱਸਣ ਨੂੰ ਪਿੰਡ ਗਵਾਹ ਆ ਵੀ ਇਹ ਕਹਿੰਦੇ ਤੀਜੇ ਕੁ ਦਿਨ ਖੋਲੀ ਰੱਖਦਾ, ਪਤਾ ਨੀ ਸਾਲਾ ਕੀ ਕਰਦਾ ਰਹਿੰਦਾ। ਘਰੇ ਤਾਂ ਖੋਲ ਲਈਦਾ।
ਇੱਕ ਤਾਂ ਇਹਨੂੰ ਸਾਈਡ ਗੇਅਰ ਕਰਨਾ ਤੇ ਇੱਕ ਹੱਲੇ ਨੂੰ ਰੰਗ ਰੁੰਗ ਵੀ ਤੂੰ ਕਰਾਉਣਾ ਹੋਣਾ ਹਨਾ?
ਹਾਂਜੀ। ਹਾਂਜੀ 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 ਭਾਜੀ।
ਸਾਈਡ ਗੇਅਰ ਕਰਨ ਲਈ ਆਪਣੇ ਨੂੰ ਵੀਰੇ ਫਿਰ ਕੀ ਕੁਛ ਮਤਲਬ ਹਿੱਸਾ ਸਾਰਾ ਚੇਂਜ ਹੋਊਗਾ ਇਹਦਾ?
ਹਾਂਜੀ ਭਾਜੀ।
ਗੇਅਰ ਬਾਕਸ ਇੱਥੋਂ ਸਾਰਾ ਚੇਂਜ ਹੋ, ਉਹ ਕਿਹੜੇ ਦਾ ਵਿਚਾਰ ਆ?
ਚੇਂਜ ਕਰ ਦੇਣਾ ਭਾਜੀ। ਉਹ ਭਾਜੀ Farmtrac ਪਹਿਲਾਂ 60 ਨਹੀਂ ਆਏ ਸੀਗੇ EPL ਇੰਜਣ ਵਾਲੇ, ਉਹ ਕਾਲੇ ਸਟਿੱਕਰਾਂ ਵਾਲੇ, ਉਹੀ ਲੱਗਣਾ।
ਹੂੰ ਹੂੰ। ਹਾਂ, ਤੂੰ ਕੁੱਲ ਮਿਲਾ ਕੇ ਸਾਰਾ ਇਹਨੂੰ ਬਣਾਈ ਉਹ ਦੇਣਾ, ਇੰਜਣ ਵੀ ਉਹ ਹੋ ਗਿਆ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਉਹੀ ਬਣਾ ਦੇਣਾ,
ਹਾਂਜੀ।
ਤੇ ਆ ਇੰਨੀ ਫਿਰ ਇੱਥੋਂ ਜਦੋਂ ਆਹ ਚੇਂਜ ਹੋ ਗਿਆ ਸਾਰਾ ਹੀ 60 ਉਹੀ ਬਣ ਜਾਣਾ ਇਹਨੇ।
ਉਹੀ ਬਣ ਜਾਣਾ, ਸਾਰਾ ਹੀ ਚੇਂਜ ਕਰ ਦੇਣਾ।
ਹਾਂ, ਤੇ ਪਾਵਰ ਸਟੀਅਰਿੰਗ ਦਾ ਨਹੀਂ ਵਿਚਾਰ?
ਹਾਂਜੀ। ਹੁਣ ਪਾਵਰ ਸਟੀਅਰਿੰਗ ਦਾ ਵਿਚਾਰ ਹੈਗਾ ਭਾਈ, ਸਮਾਨ ਲਿਆਂਦਾ ਇਹਦਾ, ਉਹ ਵੀ ਕੱਢ ਦੇਣਾ ਹੈ ਬਸ, ਹੋਰ ਹਫ਼ਤੇ 10 ਦਿਨ ਚ ਸੱਪ ਕੱਢ ਦੇਣਾ ਉਹ ਵੀ।
ਅੱਛਾ।
ਹਾਂਜੀ।
ਵੀਰ ਦੀ ਆਈਡੀ ਦੇ ਨਾਲ ਜੁੜੇ ਰਿਹਾ ਜੇ ਤੁਸੀਂ। ਵੀਰ ਜਿਹੜੇ ਜਿਹੜੇ ਸੱਪ ਨਾਲ ਨਾਲ ਵੀਡੀਓ ਪਾਉਂਦਾ ਹੁੰਦਾ।
ਪਾਈ ਜਾਈਦੀ ਭਾਜੀ, ਬਣਾ ਕੇ ਪਾਈ ਜਾਈਦੀਆਂ ਰੀਲਾਂ, ਛੱਡੀ ਜਾਈਦੀਆਂ।
ਵੈਰੀ ਗੁੱਡ। ਵੀਰ ਦੇ ਨਾ ਤੁਸੀਂ ਨਿਗਾਹ ਰੱਖਿਓ ਕਰਦਾ ਕੀ ਆ, ਮੈਂ ਵੀ ਰੱਖੂੰਗਾ ਵੈਸੇ ਤਾਂ ਨਿਗਾਹ। ਚਲੋ ਵੀਰ ਨਾਲ ਆਪਾਂ ਕਲੈਬ ਕਲੂਬ ਤਾਂ ਚਲੋ ਚੱਲੀ ਜਾਣਾ ਹਿਸਾਬ ਕਿਤਾਬ। ਤੇ ਜਦੋਂ ਇਹਨੂੰ ਵੀਰੇ ਆਪਣੇ ਗੇਅਰ ਚੇਂਜ ਹੋ ਗਿਆ, ਟਾਇਰ ਸਾਈਜ਼ ਇਹੀ ਰਹੂ ਕਿ ਵੱਡੇ ਪਾਉਣੇ ਆ?
ਹਾਂਜੀ। ਟਾਇਰ ਭਾਜੀ ਆਪਾਂ ਇਹਨੂੰ 14 ਦੇ ਹੀ ਰੱਖਣੇ ਆ, ਰੇਡੀਅਲ ਪਵਾ ਦਾਂਗੇ ਬਾਅਦ ਚ ਨਵੇਂ ਵੀ, ਤੇ ਰੱਖਣੇ 14 ਦੇ ਹੀ ਆ, ਜਾਂ ਰੱਖਣੇ 14 ਦੇ।
14। ਓਕੇ, ਰੱਖਣੇ 14 ਦੇ। Farmtrac 14 16 ਦੇ ਚ ਵੀ ਆਉਂਦਾ ਹਨਾ?
16 ਦੇ ਚ ਵੀ ਆਉਂਦਾ ਭਾਜੀ, ਉਹ
16 'ਚ ਵੀ ਆਉਂਦਾ, ਹਾਂਜੀ, 16 'ਚ
ਆਉਂਦਾ ਹਨਾ।
ਥੋੜਾ ਜਿਹਾ ਓਵਰ ਜਿਹਾ ਹੋ ਜਾਂਦਾ ਭਾਈ, ਜੱਚਦਾ ਨਹੀਂ,
ਆਉਂਦਾ।
ਓਕੇ, ਵੀ ਤੁਹਾਨੂੰ 14 ਤੱਕ ਸੋਹਣਾ ਲੱਗਦਾ
ਓਵਰ ਜਿਹਾ ਹੋ ਜਾਂਦਾ ਥੋੜਾ ਜਿਹਾ। 14 ਤੱਕ ਹੀ ਸੋਹਣਾ ਲੱਗਦਾ। ਨਾਲੇ ਚੀਜ਼ ਖੜੀ ਆ ਭਾਜੀ, ਉੱਦਾਂ ਵੀ ਸੋਹਣੀ ਲੱਗਦੀ ਆ।
ਆ। ਹਾਂ, ਸੁਨੱਖੀ ਲੱਗੇ ਫੇਰ ਹੀ ਸਵਾਦ ਆਹ।
ਹਾਂਜੀ।
ਟਾਇਰਾਂ ਤੇ ਵੀਰੇ ਮੁੜ ਜਾਂਦਾ ਸੌਖਾ ਕਿ ਨਹੀਂ?
ਇਹ ਭਾਜੀ ਹੁਣ ਚਲਾ ਕੇ ਦੇਖ ਲਓ ਭਾਜੀ, ਨਾਲੇ ਸਿੰਪਲ ਆ ਭਾਜੀ, ਉੱਦਾਂ ਹੀ ਮੁੜ ਜਾ, ਉੱਦਾਂ ਹੀ ਤੁਰਿਆ ਫਿਰਦਾ, ਜਿੱਧਰ ਨੂੰ ਮਰਜ਼ੀ ਮੁੜ ਲਓ।
ਨਹੀਂ ਔਖਾ ਤਾਂ ਨਹੀਂ ਮੁੜ ਜਾਂਦਾ?
ਹਾਂਜੀ ਭਾਜੀ।
ਲਾ ਲਓ ਗੇੜਾ ਇੱਕ, ਦੇਖ ਲਓ।
ਨਹੀਂ ਬਸ ਕੋਈ ਨਹੀਂ ਬਜ਼ੁਰਗੋ, ਆਪਾਂ ਹਾਂ ਹਾਂ, ਆਪਾਂ ਕੋਈ ਨਹੀਂ ਦੇਖਦੇ ਹਾਂ, ਘਰੇ ਜਾਣ ਲੱਗੇ ਦੇਖ ਲੈਂਦੇ ਆਪਾਂ ਇਹਨੂੰ ਚਲਾ ਕੇ।
ਦੇਖ ਤਾਂ ਲਓ, ਇੱਥੇ ਕੀ ਗਰਾਊਂਡ ਆ।
ਹੁਣ ਤੱਕ ਇਹ ਤੇ ਕਿੰਨੇ ਪੈਸੇ ਲੱਗ ਗਏ ਹੋਣਗੇ ਆਈਡੀਆ?
ਭਾਜੀ ਤੁਹਾਨੂੰ ਮੈਂ ਇਹ ਗੱਲ ਦੱਸੀ, ਆਪਾਂ ਅੰਦਾਜ਼ਾ ਨਹੀਂ ਇੱਥੇ ਲਾਇਆ ਕਦੇ। ਜੇ ਹੁਣ ਮੋਟਾ ਮੋਟਾ ਹੀ ਸੌਦਾ ਲਾ ਲਈਏ ਨਾ, ਇੱਥੇ ਖਰਚਾ ਹੁਣ ਜਿਹੜਾ ਹੁਣੇ ਕਰਕੇ ਬੈਠੇ ਆ, ਉਹ 95 ਕਿ 96 ਹਜ਼ਾਰ ਦੇ ਵਿੱਚ ਵਿੱਚ ਕਰਕੇ ਬੈਠੇ ਆ ਹੁਣੇ ਹੁਣੇ।
ਅੱਛਾ। ਹੂੰ ਹੂੰ। ਹੁਣੇ ਹੁਣੇ ਕਿਸੇ ਨੇ ਕਿਹਾ ਨਹੀਂ ਕਦੀ ਉਹ ਗੱਲ ਜਿਵੇਂ ਤੂੰ ਹੁਣੇ ਕਹਿ ਕੇ ਹਟਿਆ ਵੀ ਨਵਾਂ ਲੈ ਲਾ?
ਉਹ ਹਾਂਜੀ, ਉਹ ਗੱਲ ਪਤਾ ਕੀ ਭਾਜੀ, ਆਪਾਂ ਕਦੇ ਵੀ ਜਿੱਦਾਂ ਕਹੀਏ ਹਨਾ ਵੀ ਨਵੇਂ ਲੈਣ ਦੀ ਆਪਣੀ ਔਕਾਤ ਨਾ ਹੋਵੇ।
ਹਾਂ। ਨਹੀਂ, ਉਹ ਤੇਰੀ ਵਾਹਿਗੁਰੂ ਕਰੇਗਾ।
ਨਹੀਂ ਨਹੀਂ, ਨਵੇਂ ਲੈਣ ਦੀ ਔਕਾਤ ਨਾ ਹੋਵੇ, ਪੁਰਾਣੇ ਨੂੰ ਆਪਾਂ ਬਣਾਈਏ ਨਾ। ਆਪਾਂ ਇਦਾਂ ਇਹਨੂੰ ਇੱਕ ਇੱਕ ਸਮਾਨ ਲਾਈ ਜਾਈਦਾ ਭਾਜੀ।
ਤੂੰ ਦੇਖੀ ਜਾ, ਗੱਲ ਨਾ ਕਰ ਔਕਾਤ ਵਾਲੀ, ਵਾਹਿਗੁਰੂ ਨੇ ਇੰਨਾ ਦੇਣਾ ਨਾ
ਹਾਂਜੀ।
ਹਾਂਜੀ।
ਵੀ ਤੂੰ ਦੇਖੀ ਚੱਲ। ਇਹ ਨਾ ਟੈਨਸ਼ਨ ਲੈ ਵੀ ਤੂੰ ਕਿਤੇ ਔਕਾਤ, ਤੂੰ ਮਿਹਨਤ ਕਰ, ਮਿਹਨਤ ਨੂੰ ਫਲ ਲੱਗਣਾ ਹੀ ਲੱਗਣਾ, ਉਹ ਅੱਜ
ਹਾਂਜੀ। ਹਾਂਜੀ।
ਹਾਂਜੀ।
ਲੱਗ ਜੇ, ਕੱਲ ਨੂੰ ਲੱਗ ਜੇ।
ਹਾਂਜੀ।
ਹਾਂਜੀ।
ਨਾਲੇ ਕਦੇ ਇਕੱਠਾ ਨਹੀਂ ਭਾਜੀ, ਇੱਕ ਇੱਕ ਚੀਜ਼ ਲਾਈ ਆਪਾਂ।
ਇਹ ਅੱਛਾ।
ਤੇ ਬ੍ਰੇਕਾਂ ਤੇ ਹਿੱਸਾ ਲਾਇਆ ਸੀਗਾ ਆਪਾਂ ਇਕੱਠਾ ਹੀ ਜਿਹੜਾ ਲਾਇਆ, ਤੇ ਉੱਦਾਂ ਕੁਝ ਵੀ ਟੁੱਟ ਭੱਜ ਭੱਜ ਜਾਵੇ, ਆਪਾਂ ਕੱਲੀ ਕੱਲੀ ਚੀਜ਼ ਲਾਈ ਦੀ ਆ ਲਿਆ ਕੇ।
ਅੱਛਾ, ਵੀ ਜਿੰਨੇ ਕੁ ਜੇਬ 'ਚ ਪੈਸੇ ਆ ਗਏ
ਜਿੰਨੇ ਕੁ ਪੈਸੇ ਹੈਗੇ ਉਸ ਹਿਸਾਬ ਨਾਲ ਵੀ ਸਾਡਾ ਆਹ ਕੰਮ ਹੋ ਜਾਣਾ ਆ, ਉਨੇ ਕੁ ਲਾ ਦਈਦੇ ਆ।
ਓਨੇ ਕੁ ਤੁਸੀਂ ਲਾ ਲਓ। ਠੀਕ ਆ ਵੀਰੇ।
ਹਾਂਜੀ।
ਤੇ ਇਹਦੀ ਲੀਕਿੰਗ ਲੂਕਿੰਗ ਦਾ ਕੋਈ ਹੈਗਾ ਹਿਸਾਬ ਕਿਤਾਬ ਕਿ ਨਹੀਂ, ਇਹ ਸੈੱਟ ਚੱਲਦਾ?
ਭਾਜੀ ਸੈੱਟ ਆ, ਸੁੱਕਾ ਪਿਆ ਟਰੈਕਟਰ ਐਨ ਦੇਖ ਲਓ।
ਵੀ ਜਿਵੇਂ ਆਪਾਂ ਕਹਿ ਦਈਏ, ਜਿਵੇਂ ਹੁਣ ਇਹਨੂੰ ਆਪਾਂ ਜਗਾੜੂ ਕਹਿ ਸਕਦੇ ਹਾਂ, ਵੀ ਤੁਸੀਂ ਆਪ ਤਿਆਰ ਕੀਤਾ ਵੀ ਹਨਾ, ਵੀ ਜਗਾੜੂ ਚੀਜ਼ ਫਿੱਟ ਆ, ਪਾਸ ਆ ਕਿ ਨਹੀਂ ਤੁਹਾਡੇ ਅਕੋਰਡਿੰਗ?
ਹਾਂਜੀ ਹਾਂਜੀ। ਹੈਗਾ ਹੀ ਜਗਾੜੂ ਆ ਭਾਜੀ ਇਹ ਹੁਣ। ਹਾਂਜੀ। ਮੇਰੇ ਹਿਸਾਬ ਨਾਲ ਤਾਂ ਭਾਜੀ ਪਾਸ ਆ, ਵੀ ਆਪਾਂ ਤਿਆਰ ਵੀ ਕੀਤੇ ਆ।
ਵੀ ਹਾਂ,
ਇਹ ਸਹੀ ਆ, ਓਕੇ ਰਿਪੋਰਟ ਆ।
ਵੀ ਆਉਣ ਵਾਲੇ ਸਮੇਂ 'ਚ ਜੇ ਕੋਈ ਇਹਦੇ ਨਾਲ ਧੱਕਾ ਧੁੱਕਾ ਹੁੰਦਾ, ਕੁਛ ਤੋੜੂਗਾ ਕਿ ਨਹੀਂ?
ਨਹੀਂ ਨਹੀਂ, ਤੋੜੂਗਾ ਨਹੀਂ ਭਾਜੀ।
ਵੀ ਜੋ ਵੀ ਜਿਵੇਂ ਹੁਣ ਇਹ ਸਮਾਨ ਤੂੰ ਜੋ ਵੀ ਪਾਇਆ ਵੀਰੇ, ਵੀ ਜੈਨੂਅਨ ਹੀ ਪਿਆ,
ਸਭ ਕੁਝ ਦੇਖਦੇ, ਇਹ ਸਾਰਾ ਕੁਝ ਦੇਖਿਆ ਇਹਨਾਂ।
ਹਾਂਜੀ ਹਾਂਜੀ ਹਾਂਜੀ, ਓਰੀਜਨਲ।
ਜੋ Farmtrac ਦੀ ਆਉਂਦੀ ਹੈ ਜੈਨੂਅਨ।
ਓਰੀਜਨਲ ਭਾਜੀ, ਓਰੀਜਨਲ, ਕੋਈ ਦੂਜਾ ਨਹੀਂ ਹੈਗਾ ਸਮਾਨ ਇਹ 'ਚ।
ਹਾਂਜੀ।
ਇਹਦਾ ਸਮਾਨ ਸੌਖਾ ਹੀ ਮਿਲ ਜਾਂਦਾ?
ਮਿਲ ਜਾਂਦਾ ਭਾਜੀ।
ਵੀ ਜਿਵੇਂ ਇੱਕ ਹੁੰਦਾ ਨਾ ਵੀ ਮੈਂ ਆਹ ਚੀਜ਼ ਲਾਉਣੀ ਆ, ਵੀ ਔਖੀ ਜਿਹੀ ਮਿਲਦੀ ਆ ਵੀ।
ਨਹੀਂ ਨਹੀਂ ਭਾਜੀ, ਮਿਲ ਜਾਂਦੀਆਂ ਜਿੱਥੋਂ ਮਰਜ਼ੀ ਲੈ ਲਓ। ਜਲੰਧਰ ਭਾਜੀ ਆਪਾਂ ਉਹਨੂੰ ਉਹ ਭਾਜੀ ਨੂੰ ਫੋਨ ਮਾਰ ਦਈਦਾ ਪੰਜਾਬ ਵਾਲੇ ਨੂੰ, ਉਹ ਭਾਜੀ ਘਰੇ ਹੀ ਘੱਲ ਦਿੰਦਾ ਆ।
ਓਕੇ, Very good.
ਹੋਰ ਕੀ।
ਚਲੋ ਜੀ, ਲਓ ਜੀ, ਇਹ ਸੀਗੇ ਵੀਰੇ ਦਾ ਟਰੈਕਟਰ ਜਿਹੜਾ ਵੀਰ ਨੇ ਹੱਥੀਂ ਤਿਆਰ ਕੀਤਾ।
ਇਹ ਹੱਥੀਂ ਤਿਆਰ ਕੀਤਾ ਭਾਜੀ ਸਾਰਾ ਹੀ।
ਇਹਨੂੰ ਆਪਾਂ ਉਹ ਕਹਿ ਸਕਦੇ ਹਾਂ ਮੈਨੂਫੈਕਚਰਿੰਗ ਬਾਏ ਇਧਰੋਂ ਵੀਰਾ 402 ਵਾਲਾ।
ਹਾਂਜੀ।
ਇਹ ਤੇ ਯਾਰ ਤੂੰ Farmtrac ਦਾ ਜ਼ਰੂਰੀ ਲਿਖਣਾ ਸੀ, ਤੂੰ ਉਹੀ ਲਿਖ ਦੇਣਾ ਸੀ 402 ਵਾਲੇ।
ਹਾਂਜੀ।
ਇੱਥੇ ਵੀ ਲਿਖ ਦੇਣਾ ਸੀ 402 ਵਾਲੇ ਹੀ, ਕਿਉਂਕਿ ਤਿਆਰ ਤਾਂ ਹੁਣ ਬ੍ਰਾਂਡ ਤਾਂ ਤੇਰਾ ਵੀ ਜੇ ਤੂੰ ਸਾਰਾ ਕੁਝ ਆਪ ਤਿਆਰ ਕੀਤਾ ਹਨਾ।
ਉਹ ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਉਹ ਫੇਰ ਹੁਣ ਭਾਈ ਉੱਦਾਂ ਸਟਿੱਕਰ ਹੀ ਸੋਹਣੇ ਇਹ ਲੱਗੇ, ਫੇਰ ਇਹ ਲਾਤੇ।
ਚਲੋ, Farmtrac ਨਾਲ ਪਿਆਰ ਆ ਤੈਨੂੰ?
ਪਿਆਰ ਆ ਭਾਜੀ ਸ਼ੁਰੂ ਤੋਂ ਹੀ। ਪਹਿਲਾਂ ਸਵਰਾਜ ਵੀ ਸੀਗਾ 735, ਉਹ ਧੱਕਾ ਧੁੱਕਾ ਝੱਲਿਆ ਨਹੀਂ ਭਾਜੀ, ਸਪੈਂਡਲ ਹੀ ਤੋੜੀ ਰੱਖਦਾ ਸੀ ਭਾਜੀ।
ਅੱਛਾ, ਨਹੀਂ ਹੈ ਤਾਂ ਸਾਲੇ ਉਹ ਵੀ ਤਗੜੇ ਆ, ਪਰ ਤੈਨੂੰ ਕਿਤੇ ਫਿੱਟ ਨਹੀਂ ਆਇਆ ਹੋਣਾ।
ਕਦੇ ਕਿਤੇ ਉਹ ਕਦੇ ਕਿਤੇ ਨਹੀਂ ਹੈਗੇ।
ਹਾਂਜੀ।
ਨਹੀਂ ਨਹੀਂ, ਫਿੱਟ ਨਹੀਂ ਹੈ, ਜਿਹੜੇ ਪਹਿਲੇ ਨਹੀਂ ਸੀ ਹਰੇ ਸਵਰਾਜ ਹੁੰਦੇ,
ਹਾਂਜੀ।
ਹਾਂ, ਉਹ ਸੀਗਾ।
ਉਹ ਭਾਜੀ ਟਰੈਕਟਰ ਸੀਗਾ। ਹਾਂਜੀ।
ਓਕੇ।
ਖੁੱਲਦੇ ਬਹੁਤ ਟਰੈਕਟਰ ਉਹ, ਜਦੋਂ ਇਹ ਪਾੜਦਾ ਉਹਦਾ ਚੁੱਲ੍ਹਾ ਹੀ ਪੱਟਣਾ।
ਇਹਦੇ ਨਾਲ ਫੁੱਲ ਰੇਸ ਰੂਸ ਪੱਟ ਕੇ ਦੇਖੀਏ ਤੂੰ ਇਹਦੀ ਵੀ ਧੱਕਾ ਕਰਕੇ ਜਿਹਨੂੰ ਆਪਾਂ
ਹਾਂਜੀ। ਪੂਰਾ ਧੱਕਾ ਕਰਕੇ ਦੇਖਿਆ।
ਮੈਨੂੰ ਝੱਲ ਲੈਂਦਾ।
ਹੋਰ ਕਿਆ, ਓਕੇ ਆ।
ਚਲੋ ਓਕੇ, ਦੱਸਿਓ ਮੇਰੇ ਛੋਟੇ ਵੀਰ ਦਾ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ।
ਹਾਂਜੀ।
ਬਾਕੀ ਇਸ ਗੱਲੋਂ ਦਿਲ ਬੜਾ ਖੁਸ਼ ਹੋਇਆ ਵੀ ਵੀਰਾ ਸਾਡਾ ਮਿਹਨਤੀ ਆ। ਆਜੋ ਅੰਕਲ, ਆਜੋ ਇੱਥੇ। ਵੀਰਾ ਮੇਰਾ ਮਿਹਨਤੀ ਆ ਤੇ ਹੱਥ 'ਚ ਗੁਣ ਵੀ ਆ, ਵੀ ਸੋਹਣਾ ਬਣਾਇਆ ਵੀਰ ਨੇ ਟਰੈਕਟਰ।
ਹਾਂਜੀ।
ਆਜੋ ਆਜੋ ਵੀਰੇ, ਤੁਸੀਂ ਵੀ ਅੱਗੇ ਆਜੋ।
ਵੀਰ ਨੇ ਸੋਹਣਾ, ਜਿਵੇਂ ਕਹਿੰਦੇ ਹੁੰਦੇ ਵੀ ਇੱਕ ਚੀਜ਼ ਹੁੰਦੀ ਨਾ ਵੀ ਹੱਥੀਂ ਆਪ, ਉਸ ਗੱਲੋਂ ਬੜਾ ਮਨ ਖੁਸ਼ ਆ।
ਹਾਂਜੀ।
ਤੇ ਆਪਣੇ ਪਿੰਡਾਂ 'ਚ ਮੁੰਡੇ ਜ਼ਿਮੀਂਦਾਰਾਂ ਦੇ ਵੈਸੇ ਹੀ ਇੰਜੀਨੀਅਰ ਹੁੰਦੇ ਆ,
ਹਾਂਜੀ।
ਹਾਂਜੀ।
ਕਿਤੋਂ ਸਿੱਖਿਆ ਤਾਂ ਨਹੀਂ ਨਾ ਵੱਲ ਤੂੰ ਆਪ ਹੀ?
ਨਹੀਂ ਨਹੀਂ, ਸਿੱਖਿਆ ਨਹੀਂ ਭਾਜੀ ਕਿਤੇ ਵੀ, ਆਪੇ ਹੀ ਇਹਨੂੰ ਖੋਲ ਖੋਲ ਕੇ ਬੈਠੇ ਰਹੀਦਾ, ਭਾਵੇਂ 4 ਦਿਨ ਖੋਲ ਲਈਏ ਭਾਵੇਂ 5 ਦਿਨ, ਸਾਨੂੰ ਕਿਹੜਾ ਕਹਿਣਾ ਕਿਸੇ ਨੇ।
ਉਹੀ ਗੱਲ ਵੀ
ਹਾਂਜੀ।
ਇਹ ਗੱਲ ਤੇਰੀ ਖੋਲਦਾ ਤਾਂ ਵਿਹਲੇ ਟਾਈਮ ਹੀ ਹੋਏਗਾ, ਸੀਜ਼ਨ ਤਾਂ ਨਹੀਂ
ਹੋਰ ਕੀ। ਵਿਹਲੇ ਟਾਈਮ ਤੇ ਜਦੇ ਆਪਣਾ ਕੰਮ ਦਾ ਟਾਈਮ ਉਦੋਂ ਨਹੀਂ ਖੋਲਣਾ,
ਹਾਂਜੀ। ਹਾਂਜੀ।
ਉਦੋਂ ਨਹੀਂ।
ਉਹਦੇ ਤਾਂ ਕੰਮ ਹੀ ਕਰਨਾ।
ਓਕੇ
ਜਦੇ ਵਿਹਲੇ ਟਾਈਮ ਹੁਣ ਹੈਗੇ 5-7 ਦਿਨ, ਫੇਰ ਖੋਲ ਲਈਦਾ।
ਹਾਂਜੀ।
ਯਾਰ, ਮੈਂ ਤੇ ਮੇਰੇ ਦਿਮਾਗ 'ਚ ਇੱਕ ਸਵਾਲ ਆਇਆ,
ਹਾਂਜੀ
ਇਹ ਕੰਪਨੀ ਨੇ ਇਹਦਾ ਇੰਜਨ ਬਣਾਇਆ, ਤੈਨੂੰ ਹੁਣ ਅੰਦਰ ਪਤਾ ਹੈ ਵੀ ਇਹਦੇ 'ਚ ਕੀ ਕੁਛ ਪੈਂਦਾ, ਤੈਨੂੰ ਇਹਦਾ ਇਹ ਵੀ ਪਤਾ ਹੈਗਾ ਵੀ ਕਿਹੜੀ ਚੀਜ਼ ਇਹਦੀ ਵੱਡੀ ਕਰਿਆ, ਕਿੱਥੋਂ ਜ਼ੋਰ ਵਧਾਉਂਦਾ, ਕਿ ਕਦੇ ਇਹ ਦਿਮਾਗ 'ਚ ਆਈ ਵੀ ਕੁਛ ਨਵਾਂ ਜਿਹਾ ਕਰਾਂ ਕਿ ਨਹੀਂ?
ਹਾਂਜੀ ਹਾਂਜੀ। ਨਹੀਂ ਭਾਜੀ, ਇਦਾਂ ਦਾ ਨਹੀਂ ਆਇਆ। ਨਹੀਂ ਨਹੀਂ, ਇਦਾਂ ਦਾ ਨਹੀਂ, ਉਹੋ ਹੀ ਰੱਖਿਆ ਭਾਜੀ, ਰੀਜਨਲ ਹੀ ਰੱਖਿਆ ਭਾਜੀ
ਹੱਲੇ ਨਹੀਂ ਵੀ, ਹੱਲੇ ਜੋ ਕੰਪਨੀ ਵਾਲਾ ਸਿਸਟਮ ਉੱਥੋਂ ਕੁ ਤੱਕ ਵੀ ਦਿਮਾਗ 'ਚ, ਕਿਉਂਕਿ ਅੱਜ ਕੱਲ੍ਹ ਮੈਂ ਉਹ ਗੱਲ ਫਿਰ ਉੱਥੇ ਆ ਜਾਂਦੀ, ਜਿਵੇਂ ਟਾਇਰ ਘੁਮਾਉਣ ਦਾ ਬੜਾ ਰਿਵਾਜ ਆ, ਜ਼ੋਰ ਦਾ ਬੜਾ ਰਿਵਾਜ ਆ।
ਉਹਦਾ। ਆਪ ਹਾਂਜੀ, ਜੇ ਆਪਾਂ ਭਾਜੀ ਇੰਜਨ ਨੂੰ ਵੱਡਾ ਕਰ ਦਿੰਦੇ ਆ, ਮੇਰੇ ਹਿਸਾਬ ਨਾਲ ਤਾਂ ਇੱਥੇ ਅਸੀਂ ਪਹਿਲਾਂ ਇੱਕ ਕਰਾਇਆ ਸੀਗਾ ਤੇ 2019 ਦੀ ਗੱਲ ਆ, ਆਪਾਂ ਕਰਵਾਇਆ ਸੀਗਾ ਇੰਜਣ, ਉਹਦੇ ਵਿੱਚ ਬੋਰ ਕਰਾ ਕੇ ਵੱਡਾ ਕਰਾਇਆ ਸੀਗਾ, ਪਿਸਟਨ 3610 ਵਾਲੇ ਪਾਏ ਸੀਗੇ ਉਹ 'ਚ, ਤੇ 3610 ਵਾਲੇ ਉਹ ਭਾਜੀ ਕਾਮਯਾਬ ਨਹੀਂ ਹੈਗਾ।
ਹੂੰ ਹੂੰ ਠੀਕ ਹੈ ਵੀਰੇ,
ਇੱਕ ਤਾਂ ਟਰੈਕਟਰ ਗਰਮ ਜ਼ਿਆਦਾ ਹੁੰਦਾ ਆ, ਤੇ ਦੂਜੇ ਨੰਬਰ ਤੇ ਫਿਰ ਉੱਦਾਂ ਵੀ ਸੈੱਟ ਜਿਹਾ ਨਹੀਂ ਹੈਗਾ।
ਨਹੀਂ ਬਣੀ ਗੱਲ। ਓਕੇ, ਫਿਰ ਤੇਰੀ ਗੱਲ ਆਖਣ ਵੀ ਕੰਪਨੀ ਜਿੱਥੇ ਤੱਕ ਇਹਦੀ ਮਿਆਰ, ਜਿੱਥੇ ਤੱਕ ਇਹਦਾ ਹਿਸਾਬ ਕਿਤਾਬ ਹੈਗਾ, ਉੱਥੇ ਕਿਤੇ ਸੈੱਟ ਆ।
ਹਾਂਜੀ ਭਾਜੀ, ਉੱਥੇ ਕੁ ਤੱਕ ਸੈੱਟ ਆ ਭਾਜੀ। ਪੰਪ ਪੁੰਪ ਛੇੜ ਲਈਦਾ ਭਾਜੀ, ਸਵਾਦ ਲੈਣਾ ਪੰਪ ਛੇੜ ਲਓ ਬਸ।
ਹਾਂ, ਉਹ ਤੂੰ ਘਰੇ ਛੇੜ ਲੈਂਦਾ ਹੁੰਦਾ ਗਾ?
ਨਹੀਂ, ਉਹ ਭਾਜੀ ਆਪਣਾ ਇੱਥੇ ਹੁਸ਼ਿਆਰਪੁਰ ਹੈਗਾ ਬੰਦਾ, ਉਹਨੂੰ ਹੀ ਸੱਦੀਦਾ ਭਾਜੀ।
ਅੱਛਾ, ਉਹ ਵੀ ਰਾਤ ਤੋਂ ਕਰ ਜਾਂਦਾ ਨਾ।
ਹਾਂਜੀ ਹਾਂਜੀ, ਉਹ ਫਿਰ ਮਸ਼ੀਨ ਤੇ ਭਾਜੀ ਚੜਦਾ ਪੰਪ।
ਓਕੇ, ਜਿਹੜੀ ਰੇਸ ਰੂਸ ਵਧਾਉਣੀ ਉਹ ਤਾਂ ਵਧਾ ਹੀ ਲੈਂਦਾ ਹੈ।
ਹਾਂਜੀ, ਉਹ ਤਾਂ ਭਾਈ ਤੇਲ ਤੂਲ ਇੱਥੇ ਘਰੇ ਹੀ ਕਰੀ ਜਾਈਦਾ, ਉਹ ਇੰਨੇ ਕੰਮ ਨੂੰ ਨਹੀਂ ਮਿਸਤਰੀ ਦਾ ਮੂੰਹ ਦੇਖੀਦਾ।
ਹਾਂ, ਇੰਨਾ ਕੰਮ ਦਾ। ਚਲੋ ਦੱਸਿਓ ਜੀ ਵੀਰੇ ਦੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ।
ਹਾਂਜੀ
ਦੂਜਾ ਟਰੈਕਟਰ ਚਲੇ ਗਿਆ, ਉਹਦਾ ਕੰਮ ਸੀਗਾ, ਉਹ ਫਿਰ ਚਲੇ ਗਿਆ।
ਹਾਂਜੀ
ਤੇ ਇਹ ਟਰੈਕਟਰ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ। ਬਾਕੀ ਪਰਸਨਲੀ ਵੀਰ ਦਾ ਸੁਭਾਅ ਮੈਨੂੰ ਬਹੁਤ ਸੋਹਣਾ ਲੱਗਾ, ਦਿਲ ਦਾ ਬੰਦਾ ਨਾ ਖੁੱਲ੍ਹਾ ਜਿਹਾ ਹਿਸਾਬ ਕਿਤਾਬ। ਤੇ ਚਲੋ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ। ਵੀਰ ਦੇ ਮੂੰਹ ਚੋਂ ਕੋਈ ਵੱਧ ਘੱਟ ਸ਼ਬਦ ਹਨਾ ਨਿਕਲਿਆ ਹੋਵੇ ਗੱਲ ਕਰਦਿਆਂ, ਉਹਦੇ ਲਈ ਮਾਫੀ ਆ। ਮੇਰੇ ਤੋਂ ਕੋਈ ਗੱਲ ਵੱਧ ਘੱਟ ਨਿਕਲੀ ਹੋਵੇ, ਉਹਦੇ ਲਈ ਮਾਫੀ ਆ। ਲਈਏ ਅੱਗੇ ਆਪਾਂ ਵੀਰਾਂ ਤੋਂ ਤੇ ਦੋ ਅੱਗੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ।
ਹਾਂਜੀ ਹਾਂਜੀ, ਠੀਕ ਹੈ ਭਾਜੀ,
ਤੇ ਵੀਰ ਦੀ ਆਈਡੀ ਨੂੰ ਨਾ ਤੁਸੀਂ ਭੁੱਲਿਆ ਜੇ, 402 ਵਾਲੇ, 402 ਹਨਾ ਇੰਸਟਾ ਤੇ ਫੋਲੋ ਜ਼ਰੂਰ ਕਰਿਓ।
ਫੋਲੋ ਜ਼ਰੂਰ ਕਰ ਲਓ, ਜ਼ਰੂਰ ਕਰ ਲਓ।
ਹਾਂ, ਵੈਸੇ ਮੈਂ ਵੀਰ ਨਾਲ ਰੀਲਾਂ ਜ਼ਰੂਰ ਕਲੈਬ ਕਰੂੰਗਾ, ਵੀਰ ਦੇ ਪੇਜ ਨੂੰ ਜ਼ਰੂਰ ਫੋਲੋ ਕਰਿਓ।
ਹਾਂਜੀ,
ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।